ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ। ਲੈ ਕੇ ਹਾਜ਼ਰ ਹੋਏ ਹਾਂ ਹਰ ਵਾਰ ਦੀ ਤਰ੍ਹਾਂ best ਡਿਜ਼ਾਈਨਿੰਗ ਸੂਟ। ਖੋਲ ਕੇ ਵੀ ਦਿਖਾਵਾਂਗੇ ਤੁਹਾਨੂੰ। ਇਹ ਕੈਮਰਾ ਕੋਲ ਕਰਕੇ ਦਿਖਾ ਰਹੇ ਹਾਂ ਤੁਹਾਨੂੰ। ਡਿਜ਼ਾਈਨ ਬਹੁਤ ਸੋਹਣੇ ਹੈ। ਪਿਓਰ ਵਿਸਕੋਸ ਔਰਗੈਂਜ਼ਾ ਦੇ ਡਿਜ਼ਾਈਨ ਨੇ। ਰੇਟ ਬਹੁਤ ਘੱਟ ਹੈ। ਦੁਪੱਟੇ ਪੂਰੇ ਵਧੀਆ ਹੈਵੀ ਨੇ ਜੀ। ਫੁੱਲ ਸਾਈਜ਼ ਦੇ ਦੁਪੱਟੇ, ਪੂਰੇ ਹੈਵੀ ਦੁਪੱਟੇ। ਡਿਜ਼ਾਈਨਿੰਗ ਇਹ ਲੇਟੈਸਟ ਹੈ ਬਿਲਕੁਲ ਜੀ। ਆਉਣ ਵਾਲੇ ਕਰਵਾ ਚੌਥ ਤੇ ਤਿਉਹਾਰਾਂ ਦੇ ਮੌਕੇ ਤੇ ਪਹਿਨਣ ਲਈ ਸੂਟਾਂ ਦੀ ਨਵੀਂ ਡਿਜ਼ਾਈਨਿੰਗ ਲੈ ਕੇ ਹਾਜ਼ਰ ਹੋਏ ਹਾਂ। ਵਿਆਹ ਸ਼ਾਦੀ ਲਈ ਨਵੀਂ ਡਿਜ਼ਾਈਨਿੰਗ ਆ ਗਈ ਹੈ ਜੀ। ਦੇਖੋ ਜੀ ਡਿਜ਼ਾਈਨਿੰਗ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਜ਼ਰੀ ਦਾ ਕੰਮ ਹੈ, ਪਰਲਸ ਵਰਕ ਹੈ, ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਪਰਲਸ ਵਰਕ। ਸੂਟ ਤੁਹਾਨੂੰ ਖੋਲ ਕੇ ਦਿਖਾਉਣ ਲੱਗਿਆ। ਡਿਜ਼ਾਈਨਿੰਗ ਬਿਲਕੁਲ ਲੇਟੈਸਟ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਲਈ, ਜੋ ਕਿ ਆਮ ਬਾਜ਼ਾਰ ਵਿੱਚ ਨਹੀਂ ਮਿਲੇਗੀ ਤੁਹਾਨੂੰ, ਜੋ ਨਾ ਹੀ ਆਮ ਕਿਸੇ ਦੇ ਪਾਇਆ ਸੂਟ ਮਿਲੇਗਾ ਤੁਹਾਨੂੰ। ਐਕਸਟਰਾਆਰਡਨਰੀ ਆਈਟਮ ਹੈ, ਬਿਲਕੁਲ ਨਵੇਂ ਕਨਸੈਪਟ ਨੇ ਜੀ। ਖੋਲ ਕੇ ਦਿਖਾਉਣ ਲੱਗਿਆ। ਡਿਜ਼ਾਈਨ ਬਹੁਤ ਸੋਹਣੇ ਬਣੇ ਹੋਏ। ਇਸ ਤੋਂ ਪਹਿਲਾਂ ਅਗਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਨਾਲ ਹੀ ਬੈਲ ਆਈਕਨ ਤੇ ਕਰ ਦਿਓ ਪ੍ਰੈਸ, ਤਾਂ ਜੋ ਹੁਣ ਆਉਣ ਵਾਲੇ ਤਿਉਹਾਰਾਂ ਤੇ ਵੈਡਿੰਗ ਸੀਜ਼ਨ ਵਿੱਚ ਸੂਟਾਂ ਦੀ ਲੇਟੈਸਟ ਆਈਟਮਾਂ ਦੀ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਦਿਖਾਉਣ ਲੱਗਿਆ ਤੁਹਾਨੂੰ ਇਹ ਡਿਜ਼ਾਈਨਿੰਗ ਖੋਲ ਕੇ ਜੀ। ਦੇਖੋ ਜੀ ਡਿਜ਼ਾਈਨ, ਦੁਪੱਟੇ ਦਾ ਡਿਜ਼ਾਈਨ ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਸੋਹਣਾ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਵੈਰੀ ਬਿਊਟੀਫੁਲ। ਦਿਖਾਉਣ ਲੱਗਿਆ ਤੁਹਾਨੂੰ ਸੂਟ ਦਾ ਡਿਜ਼ਾਈਨ ਜੀ। ਵੈਰੀ ਬਿਊਟੀਫੁਲ, ਸਾਰਾ ਹੈਂਡ ਦਾ ਵਰਕ ਹੈ। ਡਿਜ਼ਾਈਨ ਦੇਖੋ ਤੁਸੀਂ ਕਿੰਨਾ ਹੈਵੀ ਹੈ, ਪਰਲਸ ਵਰਕ ਹੈ ਸਾਰਾ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਪੂਰਾ ਫਰੰਟ ਹੈਵੀ ਹੈ। ਰੇਟ ਬਹੁਤ ਘੱਟ ਨੇ, ਕਲਰ ਬਿਲਕੁਲ ਨਵੇਂ ਨੇ ਜੀ। ਦੇਖੋ ਜੀ ਡਿਜ਼ਾਈਨ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਵੈਰੀ ਬਿਊਟੀਫੁਲ ਡਿਜ਼ਾਈਨ। ਬਾਜੂ ਤੇ ਪੂਰਾ ਹੈਵੀ ਵਰਕ ਹੈ, ਦੇਖੋ ਜੀ, ਦੇਖ ਸਕਦੇ ਹੋ ਤੁਸੀਂ ਜੀ। ਵੈਰੀ ਬਿਊਟੀਫੁਲ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, A one design ਹੈ। ਦੇਖੋ ਜੀ, ਦੇਖੋ ਜੀ ਡਿਜ਼ਾਈਨ। ਇਹ ਵੀ ਬਿਲਕੁਲ ਨਵਾਂ ਕਲਰ ਹੈ, ਬਹੁਤ ਪਿਆਰਾ ਸ਼ੇਡ ਹੈ, ਟ੍ਰੈਂਡਿੰਗ ਸ਼ੇਡ ਹੈ। ਡਿਜ਼ਾਈਨ ਬਹੁਤ ਸੋਹਣਾ ਹੈ। ਦੇਖੋ ਜੀ, ਗਲੇ ਦੇ ਉੱਤੇ ਬਹੁਤ ਹੀ ਪਿਆਰਾ ਬਿਊਟੀਫੁਲ ਹੈਂਡ ਵਰਕ, ਪਰਲਸ ਦਾ ਵਰਕ ਕੀਤਾ ਹੋਇਆ ਦੇਖ ਸਕਦੇ ਹੋ ਤੁਸੀਂ ਜੀ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਨਾਲ ਗੋਟਾ ਪੱਤੀ ਦੀ ਆਊਟਿੰਗ ਕੀਤੀ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਸਲੀਵਸ ਤੇ ਬਹੁਤ ਹੀ ਪਿਆਰਾ ਵਰਕ ਹੈ, ਪੂਰੀ ਹੈਵੀ ਸਲੀਵਸ ਬਣਨਗੀਆਂ ਇਹਦੀਆਂ। ਕੱਪੜਾ ਪਿਓਰ ਔਰਗੈਂਜ਼ਾ ਹੈ, ਬਹੁਤ ਹੀ ਸੋਹਣਾ ਫੈਬਰਿਕ ਹੈ। ਸੂਟੇ ਲੈਣ ਲਈ ਪਹੁੰਚੋ ਤੁਸੀਂ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਡਿਜ਼ਾਈਨਿੰਗ ਬਹੁਤ, ਡਿਜ਼ਾਈਨ ਹੋਰ ਵੀ ਬਹੁਤ ਆਏ ਹੋਏ ਨੇ। ਵੈਡਿੰਗ ਸੀਜ਼ਨ ਲਈ ਫੁੱਲ ਵੈਰਾਈਟੀ ਆਈ ਹੋਈ ਹੈ। ਕੱਪੜਾ ਲੈਣ ਲਈ ਪਹੁੰਚੋ ਤੁਸੀਂ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਧੰਨਵਾਦ ਜੀ।